ਇਸਲਾਮ ਕਬੂਲ ਕਰ ਲੈ, ਤੈਨੂੰ ਛੱਡ ਦਿੱਤਾ ਜਾਵੇਗਾ। ਤੇ ਭਾਈ ਤਾਰੂ ਸਿੰਘ ਜੀ ਕਹਿੰਦੇ ਕਿ ਇਹ ਮੁਨਕਰ ਹੈ, ਇਹ ਕਦੇ ਨਹੀਂ ਹੋਵੇਗਾ, ਕਿਉਂਕਿ ਜਿਹੜੀ ਸਿੱਖੀ ਮੇਰੇ ਬਾਜਾਂ ਵਾਲੇ ਨੇ ਦਿੱਤੀ ਹੈ, ਇਸ ਸਿੱਖੀ ਤੋਂ ਮੈਂ ਮੁਨਕਰ ਨਹੀਂ ਹੋਣਾ। ਕਿਉਂਕਿ ਸਿੱਖੀ ਦੀ ਖਾਤਰ ਕਲਗੀਧਰ ਪਿਤਾ ਦਸ਼ਮੇਸ਼ ਬਾਜਾਂ ਵਾਲਿਆਂ ਨੇ ਆਪਣਾ ਛੋਟੀ ਉਮਰ ਬਾਪ ਸ਼ਹਾਦਤ ਦਾ ਜਾਮ ਪੀ ਲਿਆ ਤੇ ਛੋਟੀ ਉਮਰ ਦੇ ਵਿੱਚ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕਰਵਾਇਆ ਤੇ ਸਿੱਖੀ ਦੀ ਖਾਤਰ, ਤੇ ਚਮਕੌਰ ਦੀ ਜੰਗ ਦੇ ਵਿੱਚ ਵੱਡੇ ਸੁਪੁੱਤਰਾਂ ਨੂੰ ਸ਼ਹੀਦ ਕਰਵਾਇਆ ਸਿੱਖੀ ਦੀ ਖਾਤਰ। ਤੇ ਪਰ ਤੂੰ ਉਹ ਬਾਜਾਂ ਵਾਲੇ ਸਿੱਖ ਨੂੰ, ਪੁੱਤ ਨੂੰ ਕਹਿ ਰਿਹਾ ਤੂੰ ਇਸਲਾਮ ਧਰਮ ਦੇ ਵਿੱਚ ਆ ਜਾ। ਕਹਿੰਦੇ ਜਿਹੜਾ ਤੂੰ ਕੇਸਾਂ ਦਾ ਮਾਣ ਕਰ ਰਿਹਾ ਨਾ, ਇਹ ਕੇਸ ਤੇਰੇ ਮੈਂ, ਜ਼ਕਰੀਆ ਖਾਨ ਕਹਿੰਦਾ ਕਿ ਜੁੱਤੀਆਂ ਮਾਰ ਮਾਰ ਕੇ ਕੇਸ ਤੇਰੇ ਉਡਾ ਦਿਆਂਗਾ। ਤੇ ਕਹਿੰਦੇ ਭਾਈ ਤਾਰੂ ਸਿੰਘ ਜੀ ਕਹਿਣ ਲੱਗੇ ਕਿ ਦੇਖ ਭਾਈ ਜ਼ਕਰੀਆ ਖਾਨ, ਕਿ ਤੂੰ ਜੁੱਤੀ ਦੇ ਨਾਲ ਗੱਲ ਕਰਦਾ ਹੈ ਤੇ ਮੇਰੇ ਬਾਜਾਂ ਵਾਲੇ ਸਤਿਗੁਰਾਂ ਦੀ ਇੰਨੀ ਕਿਰਪਾ ਹੈ ਕਿ ਜੇ ਤੂੰ ਇਹ ਕੈਂਚੀ ਨਾਲ ਵੀ ਕੱਟਣਾ ਚਾਹਵੇ ਨਾ, ਤੇ ਕੈਂਚੀ ਨਾਲ ਵੀ ਇਹ ਕੇਸ ਮੇਰੇ ਕੱਟੇ ਨਹੀਂ ਜਾਣੇ। ਤੇ ਕਹਿੰਦੇ ਇੱਕ ਦਿਨ ਸਮਾਂ ਆਵੇਗਾ, ਤੂੰ ਜਿਹੜੀ ਜੁੱਤੀ ਦੀ ਗੱਲ ਕਰ ਰਿਹਾ ਏ, ਤੇ ਇੱਕ ਦਿਨ ਸਮਾਂ ਆਏਗਾ ਤੂੰ ਮੇਰੀ ਜੁੱਤੀ ਦੇ ਅੱਗੇ ਹੋਵੇਗਾ ਤੇ ਮੇਰੀ ਜੁੱਤੀ ਦੇ ਨਾਲ ਤੈਨੂੰ ਮੈਂ ਅੱਗੇ ਲੈ ਕੇ ਜਾਵਾਂਗਾ। ਤੇ ਕਹਿੰਦੇ ਇਸੇ ਤਰ੍ਹਾਂ ਜਦੋਂ ਭਾਈ ਤਾਰੂ ਸਿੰਘ ਦਾ ਉਹ ਸਮਾਂ ਆ ਗਿਆ, ਕਹਿੰਦੇ ਜੇ ਇਹਦੇ ਕੇਸ ਨਹੀਂ ਕੱਟੇ ਜਾਂਦੇ ਨਾ, ਤੇ ਖੋਪਰ ਸਮੇਤ ਇਹਦਾ ਜਿਹੜਾ ਕੇਸਾਂ ਸਮੇਤ ਜਿਹੜਾ ਇਹਦਾ ਖੋਪਰ ਉਤਾਰ ਦਿੱਤਾ ਜਾਵੇ। ਕਹਿੰਦੇ ਭਾਈ ਤਾਰੂ ਸਿੰਘ ਨੇ ਜਦੋਂ ਹੁਣ ਇਸ਼ਨਾਨ ਪਾਣੀ ਕੀਤਾ ਤੇ ਜਲਾਦ ਨੇ ਆਪਣੀ ਉਹ ਤੇਸੀ ਜਿਹੜੀ ਸ਼ਾਨ ਤੇ ਲਾਈ, ਤਿਆਰ ਕੀਤੀ। ਤੇ ਕਹਿੰਦੇ ਉਧਰ ਭਾਈ ਤਾਰੂ ਸਿੰਘ ਜੀ ਹੁਣਾਂ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਹਿੰਦੇ ਇਸੇ ਤਰ੍ਹਾਂ ਗੁਰਬਾਣੀ ਦਾ ਜਾਪ ਜਿਹੜਾ ਸ੍ਰੀ ਜਪਜੀ ਸਾਹਿਬ ਦਾ ਪਾਠ ਚੱਲ ਰਿਹਾ ਹੈ। ਤੇ ਕਹਿੰਦੇ ਭਾਈ ਤਾਰੂ ਸਿੰਘ ਦਾ ਕੇਸਾਂ ਸਮੇਤ ਖੋਪਰ ਉਤਾਰ ਦਿੱਤਾ ਗਿਆ। ਕਹਿੰਦੇ ਗੁਰਬਾਣੀ ਅੰਦਰ ਨਿਰੰਤਰ ਹੀ ਚੱਲ ਰਹੀ ਹੈ। ਕਹਿੰਦੇ ਜਦੋਂ ਨਿਰੰਤਰ ਗੁਰਬਾਣੀ ਚੱਲੀ ਤੇ ਕਹਿੰਦੇ ਉਹ ਖੋਪਰ ਦੇ ਵਿੱਚੋਂ ਖੂਨ ਸਿੰਮ ਰਿਹਾ ਹੈ। ਕਹਿੰਦੇ ਭਾਈ ਤਾਰੂ ਸਿੰਘ ਜੀ ਨੂੰ ਅਕਾਲ ਕੋਠੜੀ ਵਿੱਚ ਕੈਦ ਕੀਤਾ ਗਿਆ। ਕਹਿੰਦੇ ਉਧਰ ਓਨਾ ਟਾਈਮ ਭਾਈ ਤਾਰੂ ਸਿੰਘ ਨੇ ਆਪਣੇ ਪ੍ਰਾਣ ਨਹੀਂ ਤਿਆਗੇ ਜਿੰਨਾ ਚਿਰ ਭਾਈ ਤਾਰੂ ਸਿੰਘ ਦਾ ਉਹ ਬਚਨ ਪੂਰਾ ਨਹੀਂ ਹੋਇਆ। ਬਚਨ ਕਿਹੜਾ ਸੀ? ਕਿ ਮੇਰੀ ਜੁੱਤੀ ਦੇ ਨਾਲ ਤੂੰ ਮੇਰੇ ਅੱਗੇ ਲੱਗ ਕੇ ਜਾਵੇਂਗਾ। ਕਹਿੰਦੇ ਉਸੇ ਤਰ੍ਹਾਂ ਉਧਰ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ।
ਕਹਿੰਦੇ ਪਿਸ਼ਾਬ ਦਾ ਬੰਨ੍ਹ ਪਿਆ ਤੇ ਕਹਿੰਦੇ ਬੜੇ ਵੈਦ, ਬੜੇ ਚੋਟੀ ਦੇ ਵੈਦ, ਜਿਹੜੇ ਧਨੰਤਰ ਵੈਦ ਸੱਦੇ ਗਏ ਕਿ ਇਹਦਾ ਬੰਨ੍ਹ ਜਿਹੜਾ ਖੁੱਲ੍ਹੇ। ਕਹਿੰਦੇ ਬੰਨ੍ਹ ਨਹੀਂ ਖੁੱਲ੍ਹਿਆ। ਕਹਿੰਦੇ ਇੱਕ ਦਿਨ ਫਿਰ ਐਸਾ ਸਮਾਂ ਆਇਆ, ਕਹਿੰਦੇ ਭਾਈ ਇਹਦਾ ਬੰਨ੍ਹ ਤਾਂ ਖੁੱਲ੍ਹੇਗਾ ਜੇ ਭਾਈ ਤਾਰੂ ਸਿੰਘ ਦੀ ਜੁੱਤੀ ਇਹਦੇ ਸਿਰ 'ਚ ਵੱਜੇਗੀ। ਕਹਿੰਦੇ ਜਿਵੇਂ ਜਿਵੇਂ ਜ਼ਕਰੀਆ ਖਾਨ ਦੇ ਸਿਰ ਭਾਈ ਤਾਰੂ ਸਿੰਘ ਦੀ ਜੁੱਤੀ ਵੱਜਦੀ ਹੈ, ਉਵੇਂ ਉਵੇਂ ਉਹਦੇ ਪਿਸ਼ਾਬ ਦਾ ਬੰਨ੍ਹ ਟੁੱਟ ਰਿਹਾ ਹੈ। ਇਸੇ ਤਰ੍ਹਾਂ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਸਾਧੂ ਜਨ ਪਰਮਾਤਮਾ ਦੇ ਜੁੜੇ ਹੋਏ ਨਾ, ਜਿਹੜੇ ਗੁਰਬਾਣੀ ਦਾ ਜਿਹਦਾ ਅੰਦਰ ਵਾਸਾ ਹੈ, ਕਹਿੰਦੇ ਉਹਨਾਂ ਦੇ ਬਚਨ ਵੀ ਅਟਲ ਹੁੰਦੇ ਨੇ। ਸਾਧੂ ਬੋਲੇ ਸਹਿ ਸੁਭਾਏ, ਸਾਧੂ ਦਾ ਬੋਲਿਆ ਬਿਰਥਾ ਨਾ ਜਾਏ। ਕਹਿੰਦੇ ਰੱਬ ਦੇ ਜੁੜੇ ਹੋਏ, ਪਰਮਾਤਮਾ ਦੇ ਜੁੜੇ ਹੋਏ ਉਹ ਸੇਵਕ ਸਾਧੂ ਜਨ ਰੱਬ ਦੇ ਪਿਆਰੇ, ਕਹਿੰਦੇ ਤੇ ਉਹਨਾਂ ਦਾ ਬਚਨ ਬਾਂਧੀ ਭਗਤ ਛਡਾਵੇ, ਬਾਂਧੀ ਭਗਤ ਨ ਛੁੱਟੈ ਮੋਹੈ। ਤੇ ਸਤਿਗੁਰੂ ਜੀ ਕਹਿੰਦੇ ਜੇ ਪ੍ਰਮਾਤਮਾ ਜੇ ਮੇਰੀ ਬੰਧੀ ਹੋਵੇ ਤੇ ਭਗਤ ਆਪਣੀ ਬੰਦਗੀ ਦੇ ਰਾਹੀਂ, ਆਪਣੀ ਸੇਵਾ ਦੇ ਰਾਹੀਂ, ਆਪਣੇ ਨਾਮ ਦੇ ਰਾਹੀਂ ਛੁਡਾ ਸਕਦੇ ਨੇ। ਪਰ ਕਹਿੰਦੇ ਜਿਹੜੀ ਸਾਧੂ ਜਨ ਰੱਬ ਦੇ ਪਿਆਰੇ ਨੇ ਬਚਨ ਕਰਤਾ ਨਾ, ਉਹ ਕਦੇ ਆਲਾ ਨਹੀਂ ਜਾਂਦਾ, ਕਦੇ ਬਿਰਥਾ ਨਹੀਂ ਜਾਂਦਾ। ਇਸ ਕਰਕੇ ਭਾਈ ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਨਾਲ ਜੁੜੀਏ, ਗੁਰਬਾਣੀ ਪੜ੍ਹੀਏ, ਗੁਰਬਾਣੀ ਨੂੰ ਸਮਝੀਏ, ਗੁਰਬਾਣੀ ਦੇ ਮੁਤਾਬਕ ਜ਼ਿੰਦਗੀ ਬਤੀਤ ਕਰੀਏ, ਖੰਡੇ ਬਾਟੇ ਦੀ ਪਹੁਲ ਲੈ ਕੇ ਸਿੰਘ ਸਜੀਏ, ਬਾਣੀ ਬਾਣੇ ਦੀ ਧਾਰਨੀ ਬਣੀਏ।